ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਲੈ ਕੇ ਆਏ ਹਾਂ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਤੇ ਜ਼ਿਆਦਾ ਕੰਮ ਆ ਜਿਹੜਾ ਬਾਈ ਮੱਝਾਂ ਤੇ ਕਰਦਾ। ਕਾਫੀ ਮੱਝਾਂ ਬਾਈ ਦੀਆਂ ਰੂਟੀਨ 'ਚ ਰੱਖੀਆਂ ਹੋਈਆਂ ਨੇ, ਦੁੱਧ ਦਾ ਕੰਮ ਬਾਈ ਕਰਦਾ ਗਾ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛਦੇ ਹਾਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਵਿੰਦਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਡਿਸਟ੍ਰਿਕਟ ਬਰਨਾਲਾ ਬਾਈ।
ਠੀਕ ਹੈ ਬਾਈ। ਤਹਿਸੀਲ ਬਾਈ?
ਤਹਿਸੀਲ ਤਪਾ ਮੰਡੀ ਬਾਈ।
ਤਪਾ ਵੀ ਨੇੜੇ ਰਹਿ ਜਾਂਦਾ ਨਾ?
ਹਾਂਜੀ ਹਾਂਜੀ, ਇਹ ਸੱਤ ਕਿਲੋਮੀਟਰ ਤਪਾ ਬਾਈ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਈ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਚਾਲੀ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਇਹ ਬੈੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਹੈ ਬੱਸੀ। ਛੇ ਇਹ ਬਾਈ ਬਸ ਸੂਈ ਜਾਂਦੀ ਹੈ, ਹੁਣ ਤਿਆਰੀਆਂ ਹੀ ਨੇ।
ਕਿੰਨੇ ਦਿਨ ਲੈਂਦੀ ਆ ਬਾਈ? ਤਿਆਰੀਆਂ 'ਚ ਹੀ ਆ ਹਨਾ, ਘੰਟੇ ਡੇਢ ਘੰਟੇ ਤਾਈਂ ਕਰਮ ਵਾਲੀ ਨੇ ਸੂ ਪੈਣਾ, ਬਿਲਕੁਲ ਤਿਆਰੀਆਂ 'ਚ ਆ ਬਾਈ।
ਹਾਂ ਹਾਂ।
ਤੇ ਆਰਡਰ ਦੇਖੋ ਕਮਾਲ ਦਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਪਾਇਆ ਪਿਛਲੇ ਸੂਏ?
ਬਾਈ ਇਹਨੇ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਪਾਇਆ, ਹੁਣ ਛੇ ਦੰਦ ਬੱਛੀ ਹੈ ਬਾਈ।
ਹੂੰ ਹੂੰ ਠੀਕ ਆ, ਛੇ ਦੰਦ ਆ।
ਇਹ ਦੋਂਦੀ ਸੂਪੀ ਸੀ, ਹੁਣ ਛੇ ਦੰਦ ਹੈਗੀ। ਹਾਂਜੀ ਹਾਂਜੀ।
ਠੀਕ ਆ ਬਾਈ। ਅਠਾਰਾਂ ਲੀਟਰ ਦਾ ਰਿਕਾਰਡ ਆ, ਫੁੱਲ ਕੱਦ ਆ, ਪਲੀ ਵੀ ਫੁੱਲ, ਸਵੀਂ ਫੁੱਲ।
ਐਤਕੀ ਬਾਈ ਵੀਹ ਇੱਕੀ ਕਿਲੋ ਦੁੱਧ ਮੌਜ ਨਾਲ ਪਿਆ ਜੀ।
ਠੀਕ ਆ ਬਾਈ।
ਬਾਕੀ ਇਹਦੀ ਫੈਟ ਫੂਟ ਬਾਈ ਪੰਜ ਜ਼ੀਰੋ ਤੋਂ ਉੱਤੇ ਹੀ ਆਉਂਦੀ ਹੈ।
ਠੀਕ ਆ ਬਾਈ। ਫੈਂਟ, ਹਾਂ ਜਰਸੀ ਕ੍ਰਾਸ ਆ, ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ।
ਜਰਸੀ ਕ੍ਰੋਸ।
ਫੇਸ ਦੇਖੋ, ਫੇਸ ਬੜਾ ਪਿਆਰਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਦੇਖੋ, ਮੂਹਰੋਂ ਆਰਡਰ ਦੀ ਕੁਆਲਿਟੀ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਲੈ ਕੱਦ ਚੈੱਕ ਕਰ ਲਓ, ਪਲੀ ਵੀ ਫੁੱਲ ਆ, ਫੁੱਲ ਵਜਣ ਵਾਲੀ ਆ ਬਾਈ, ਕਿਸੇ ਪਾਸੋਂ ਵੜ ਨੂੰ ਕੋਈ ਘੱਟ।
ਚਮਕ ਚਮਕ ਬਹੁਤ ਆ ਬਾਈ ਬੱਸੀ 'ਚ।
ਹਾਂ ਚਮਕ ਫੁੱਲ ਵਾਲਾ, ਲੇਵਾ ਦੇਖੋ ਕਮਾਲ ਦਾ, ਸੂਣ ਦੀਆਂ ਬਿਲਕੁਲ ਕਰਮ ਵਾਲੀ ਤਿਆਰੀਆਂ 'ਚ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਮੁੱਲ ਬਾਈ ਇਹਦਾ ਪਝੱਤਰ ਹਜ਼ਾਰ ਆ ਬਸ ਲੈਣ ਦੇਣ, ਮਾਨ ਤਾਨ ਹੋ ਜਾਊਗਾ, ਮਾੜਾ ਮੋਟਾ ਹੀ ਹੋਊ ਬਾਈ, ਕੋਈ ਬਾਹਲਾ ਫਰਕ ਵਾਲੀ ਗੱਲ ਨਹੀਂ।
ਮਾਨਤਾਨ ਹੋ ਜੂ। ਠੀਕ ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ ਹਾਂਜੀ।
ਤਿਆਰੀ ਬਹੁਤ ਚੰਗੀ ਆ ਬੈੜ ਦੀ, ਸੂੰਦੀ ਸੂੰਦੀ ਨੇ ਹਜੇ ਲੇਵਾ ਇੰਨਾ ਹੀ ਕਰਮ ਵਾਲੀ ਨੇ ਹੋਰ ਤਿਆਰ ਕਰ ਲੈਣਾ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਬਾਕੀ ਫੈਟ ਬਹੁਤ ਹੋਣੀ।
ਬਾਈ ਬਾਕੀ ਆਪਣੀ ਚੋਈ ਵੀ ਆ, ਸੀਲ ਠੰਡੀ ਪੂਰੀ ਫੁੱਲ ਹੈ।
ਓਕੇ।
ਹਾਂ ਹਾਂ, ਆਪਣੀ ਸਾਲ ਭਰ ਚੋਈ ਵੀ, ਇੱਕ ਤਾਂ ਹੁੰਦਾ ਵੀ ਲਈ ਵੀ ਆ, ਆਪਣੀ ਇੱਕ ਸਾਲ ਚੋਈ ਵੀ ਹੈ, ਆਪਣੇ ਘਰ ਦੀ ਬੱਚੀ ਹੈ।
ਹੂੰ ਹੂੰ ਠੀਕ ਆ ਬਾਈ, ਘਰ ਦੀ ਆ ਬਾਈ ਦੇ ਬਾਈ, ਤੇ ਪੂਰੀ ਤਸੱਲੀ ਆ, ਘਰੇ ਚੋਈ ਵੀ ਆ, ਦੁੱਧ ਦਾ ਬਾਈ ਕੰਮ ਕਰਦਾ।
ਹਾਂ, ਪੂਰੀ ਫੁੱਲ ਜ਼ਿੰਮੇਵਾਰੀ ਵਾਲੀ।
ਤੇ ਮਾਲ ਦੀ ਥੋੜੀ ਗਿਣਤੀ ਜ਼ਿਆਦਾ ਹੋਣ ਕਰਕੇ ਬਾਈ ਕਹਿੰਦਾ ਇੱਕ ਅੱਧਾ ਪਸ਼ੂ ਆਪਾਂ ਕੱਢ ਦਿੰਨੇ ਹੁੰਦੇ ਹੈਗੇ, ਤੇ ਨਾਲੇ ਥੋੜੀ ਸੈਟਿੰਗ ਹੋ ਜਾਂਦੀ ਹੈ।
ਹਾਂ।
ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ। ਤੇ ਢਿੱਲਾਂ ਦੇਖੋ, ਜਿਹੜੀਆਂ ਢਿੱਲਾਂ ਦਿਖਾਉਂਦੀਆਂ ਨਾ ਸਾਰੀਆਂ ਵਲ ਢਿੱਲਾਂ ਕੱਢ ਲੈਣੀਆਂ ਸੂੰਦੀ ਸੂੰਦੀ ਨੇ ਕਰਮ ਵਾਲੀ ਨੇ। ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।